ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਮਹਿੰਗੇ ਸ਼ਬਦਾਂ ਦੀ ਸੰਥਿਆ ਕਰਨੀ ਹੈ ਜੋ 967 ਅੰਗ ਤੇ ਆਉਂਦੇ ਨੇ, ਜੋ ਰਾਮਕਲੀ ਦੀ ਵਾਰ ਹੈ ਸੱਤੇ ਬਲਵੰਡੇ ਦੀ। ਉਹਨਾਂ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਕੱਕੇ ਸਿਹਾਰੀ, ਫਿਰ ਕੱਕੇ ਸਿਹਾਰੀ, ਊੜੇ ਦਾ ਮੂੰਹ ਖੁੱਲ੍ਹਾ, ਊੜੇ ਹੋੜਾ ਤੇ ਨੰਨੇ ਔਂਕੜ। ਇਸ ਦਾ ਜਿਹੜਾ ਉਚਾਰਨ ਹੈ, ਕਈ ਸੰਗਤਾਂ ਕਰ ਜਾਂਦੇ ਕਿੱਕ ਓਣ, ਕਿੱਕ ਓਣ ਪੜ੍ਹਦੀਆਂ, ਪਰ ਇਸ ਦਾ ਜਿਹੜਾ ਉਚਾਰਨ ਹੈ, ਜਿਹੜਾ ਪਹਿਲਾ ਕੱਕਾ ਹੈ ਇਹ ਸੰਬੰਧਕ ਪੜ੍ਹਨਾ ਹੈ ਕਿ ਕਿਓਣ, ਜਿਹੜਾ ਦੂਜਾ ਕੱਕਾ ਹੈ ਇਹ ਊੜੇ ਦੇ ਨਾਲ ਉਚਾਰਨ ਕਰਨਾ ਹੈ ਕਿ ਕਿਓਣ, ਕਿ ਕਿਓਣ, ਇਸ ਤਰ੍ਹਾਂ ਪੜ੍ਹਨਾ। ਇਹ ਵੀ ਧਿਆਨ ਰੱਖਣਾ ਕਿ ਕੱਕੇ ਨੂੰ ਸਿਹਾਰੀ ਦੀ ਆਵਾਜ਼ ਹੀ ਉਚਾਰਨ ਹੋਵੇ, ਕੱਕੇ ਨੂੰ ਜਿਹੜੀ ਲਾ ਨਾ ਲੱਗੇ, ਕਿ ਕਿਓਣ, ਇਸ ਤਰ੍ਹਾਂ ਇਸ ਦਾ ਉਚਾਰਨ ਹੈ। ਦੂਜਾ ਜੋ ਸ਼ਬਦ ਹੈ ਕਿ ਵਾਵੇ ਸਿਹਾਰੀ, ਰਾਰੇ ਸਿਹਾਰੀ, ਕੱਕੇ ਸਿਹਾਰੀ, ਊੜੇ ਦਾ ਮੂੰਹ ਖੁੱਲ੍ਹਾ ਤੇ ਨੰਨਾ। ਇਸ ਦਾ ਉਚਾਰਨ ਹੈ ਕਿ ਜਿਹੜਾ ਵਾਵੇ ਸਿਹਾਰੀ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਵੇ ਰਿਕਿਓਣ, ਰਿਕਿਓਣ, ਰਿਕਿਓਣ ਇਕੱਠਾ ਪੜ੍ਹਨਾ ਹੈ। ਰਾਰੇ ਸਿਹਾਰੀ, ਕੱਕੇ ਸਿਹਾਰੀ ਉੱਤੇ ਅਧਕ ਲਾ ਕੇ ਕੱਸ ਕੇ ਬੋਲਣਾ ਰਿਕਿਓਣ, ਵੇ ਰਿਕਿਓਣ, ਇਹ ਇਕੱਠਾ ਹੀ ਪੜ੍ਹਨਾ, ਪਰ ਜਿਹੜਾ ਵਾਵੇ ਸਿਹਾਰੀ ਇਹ ਸੰਬੰਧਕ ਲਾ ਕੇ ਪੜ੍ਹਨਾ। ਕਈ ਸੰਗਤਾਂ ਪੜ੍ਹ ਜਾਂਦੀਆਂ ਵਿਰਕ, ਵਿਰਕ ਪੜ੍ਹ ਕੇ ਕਿਓਣ ਫਿਰ ਪੜ੍ਹਦੀਆਂ, ਪਰ ਵਾਵਾ ਜਿਹੜਾ ਹੈ ਇਹ ਵੱਖਰਾ ਕਰਨਾ, ਵੇ ਰਿਕਿਓਣ, ਇਸ ਤਰ੍ਹਾਂ ਇਕੱਠਾ ਹੀ ਪੜ੍ਹ ਦੇਣਾ, ਪਰ ਜਿਹੜਾ ਵਾਵਾ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ। ਸੋ ਅੱਗੇ ਸ਼ਬਦ ਜਿਹੜਾ ਆਉਂਦਾ ਹੈ ਰਾਰੇ ਸਿਹਾਰੀ ਰਾੜਾ, ਕੱਕੇ ਸਿਹਾਰੀ ਊੜੇ ਦਾ ਮੂੰਹ ਖੁੱਲ੍ਹਾ ਤੇ ਨੰਨੇ ਔਂਕੜ ਹੈ। ਇਸ ਦਾ ਜਿਹੜਾ ਉਚਾਰਨ ਹੈ ਰਾਰੇ ਸਿਹਾਰੀ ਤੇ ਰਾੜਾ ਇਹ ਵੱਖਰਾ ਹੈ, ਕੱਕੇ ਹੋੜਾ, ਕੱਕੇ ਸਿਹਾਰੀ ਊੜੇ ਦਾ ਮੂੰਹ ਖੁੱਲ੍ਹਾ ਤੇ ਨੰਨਾ ਇਹ ਵੱਖਰਾ ਹੈ। ਸੰਬੰਧਕ ਲਾ ਕੇ ਪੜ੍ਹਨਾ ਹੈ ਰਿੜ ਕਿਓਣ, ਰਿੜ ਕਿਓਣ, ਕਿਓਣ ਕੱਸ ਕੇ ਬੋਲਣਾ ਹੈ, ਰਿੜ ਕਿਓਣ, ਇਸ ਤਰ੍ਹਾਂ ਪੜ੍ਹਨਾ ਹੈ ਰਿੜ ਕਿਓਣ, ਰਿੜ ਕਿਓਣ, ਇਕੱਠਾ ਉਚਾਰਨ ਕਰਨਾ, ਪਰ ਜਿਹੜਾ ਰਾਰੇ ਸਿਹਾਰੀ ਰਾੜਾ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਅੱਗੇ ਜਿਹੜਾ ਸ਼ਬਦ ਆਉਂਦਾ ਹੈ, ਪੰਕਤੀ ਆਉਂਦੀ ਹੈ 14 ਰਤਨ ਨਿਕਾਲਿਅਨ ਕਰ ਆਵਾ ਗੌਣ ਚਿਲ ਕਿਓਣ। ਹੁਣ ਚਿੱਚੇ ਸਿਹਾਰੀ ਤੇ ਲੱਲਾ, ਚਿੱਚੇ ਸਿਹਾਰੀ ਲੱਲਾ ਚਿਲ, ਕੱਕੇ ਸਿਹਾਰੀ ਊੜੇ ਦਾ ਮੂੰਹ ਖੁੱਲ੍ਹਾ ਨੰਨੇ ਔਂਕੜ ਹੈ। ਇਸ ਦਾ ਉਚਾਰਨ ਹੈ ਚਿਲ ਕਿਓਣ। ਜਿਹੜਾ ਚਿਲ ਹੈ ਇਹ ਵੱਖਰਾ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਕਿਓਣ ਵੱਖਰਾ ਪੜ੍ਹਨਾ ਹੈ, ਪਾਠ ਇਕੱਠਾ ਹੈ, ਪਰ ਜਿਹੜਾ ਇਸ ਦਾ ਉਚਾਰਨ ਹੈ ਚਿਲ ਕਿਓਣ। ਜਿਹੜਾ ਕੱਕਾ ਹੈ ਉਹ ਲੱਲੇ ਦੇ ਨਾਲ ਨਹੀਂ ਪੜ੍ਹਨਾ, ਊੜੇ ਦੇ ਨਾਲ ਉਚਾਰਨ ਕਰਨਾ ਹੈ, ਚਿਲ ਕਿਓਣ, ਇਸ ਤਰ੍ਹਾਂ ਕੱਸ ਕੇ ਪੜ੍ਹਨਾ। ਅੱਗੇ ਪੰਕਤੀ ਆਉਂਦੀ ਕੁਦਰਤ ਇਹ ਵਿਖਾਲੀਅਨ ਜਿਨ ਐਵਡ ਪਿੱਡ ਠਿਣ ਕਿਉਣ, ਇਹ ਜਿਹੜਾ ਠੱਠੇ ਸਿਹਾਰੀ ਤੇ ਨਾਣਾ ਸੰਗਤ ਜੀ, ਇਹ ਵੱਖਰਾ ਪਾਠ ਹੈ। ਕਿਉਣ ਇਹ ਵੱਖਰਾ ਪਾਠ ਹੈ, ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਠਿਣ ਕਿਉਣ, ਠਿਣ ਕਿਉਣ, ਇਸ ਤਰ੍ਹਾਂ ਪੜ੍ਹਨਾ ਹੈ ਕਿ ਜਿਹੜਾ ਠੱਠਾ ਤੇ ਨਾਣਾ ਇਹ ਸੰਬੰਧਕ ਲਾ ਕੇ ਉਚਾਰਨ ਕਰਨੇ ਹਨ। ਸੋ ਅੱਗੇ ਪੰਕਤੀ ਆਉਂਦੀ, ਲਹਿਣੇ ਤਰਿਓਣ ਛਤਰ ਸਿਰ ਅਸਮਾਨ ਕਿਆੜਾ ਛਿਕਿਓਣ। ਹੁਣ ਇਸ ਦਾ ਜਿਹੜਾ ਉਚਾਰਨ ਹੈ, ਛੱਛੇ ਸਿਹਾਰੇ ਕੱਕੇ ਸਿਹਾਰੀ ਊੜੇ ਦਾ ਮੂੰਹ ਖੁੱਲ੍ਹਾ ਤੇ ਨੰਨੇ ਔਂਕੜ ਹੈ। ਇਹ ਪਾਠ ਇਕੱਠਾ ਹੈ, ਇਹ ਸਾਰਾ ਹੀ ਇਕੱਠਾ ਪੜ੍ਹਨਾ ਹੈ। ਛਿੱਕਿਓਣ, ਛਿੱਕਿਓਣ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਹੋਵੇਗਾ ਛਿੱਕਿਓਣ। ਇਹ ਜਿਹੜਾ ਛੱਛਾ ਇਹ ਵੱਖਰਾ ਨਹੀਂ ਪੜ੍ਹਨਾ, ਨਾ ਸੰਬੰਧਕ ਪੜ੍ਹਨਾ, ਇਹ ਇਕੱਠਾ ਹੀ ਪੜ੍ਹਨਾ ਛਿੱਕਿਓਣ। ਅੱਗੇ ਪੰਕਤੀ ਆਉਂਦੀ, ਜੋਤ ਸਮਾਣੀ ਜੋਤ ਮਾਹੇ ਆਪ ਆਪੈ ਸੇਤੀ ਮਿੱਕਿਓਣ। ਇਹ ਵੀ ਸੰਗਤ ਜੀ ਪਾਠ ਇਕੱਠਾ ਹੈ, ਅਧਕ ਲਾ ਕੇ ਬੋਲਣਾ, ਕੱਸ ਕੇ ਬੋਲਣਾ, ਮਿੱਕਿਓਣ, ਮਿੱਕਿਓਣ ਇਸ ਤਰ੍ਹਾਂ ਪੜ੍ਹਨਾ, ਕਿਉਂਕਿ ਇੱਥੇ ਊੜੇ ਦਾ ਮੂੰਹ ਖੁੱਲ੍ਹਾ ਹੈ, ਊੜੇ ਨੂੰ ਹੋੜਾ ਹੈ, ਮਿੱਕਿਓਣ, ਇਹ ਵੀ ਇਕੱਠਾ ਪਾਠ ਹੈ। ਅੱਗੇ ਪੰਕਤੀ ਆਉਂਦੀ, ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖੋ ਜਿਕਿਓਣ। ਇਹ ਜਿਹੜਾ ਜੱਜੇ ਨੂੰ ਸਿਹਾਰੀ ਇੱਥੇ ਵੱਖਰੀ ਆਈ ਹੈ, ਇਸ ਦਾ ਜਿਹੜਾ ਉਚਾਰਨ ਸੰਪਰਦਾਵਾਂ ਵਿੱਚ ਕਰਾਇਆ ਜਾਂਦਾ ਹੈ। ਸੱਸੇ ਜਿਹੜਾ ਜੱਜੇ ਨੂੰ ਸਿਹਾਰੀ ਵੱਖਰੀ ਹੈ ਤੇ ਕਿਉਣ ਇਹ ਪਾਠ ਵੱਖਰਾ ਹੈ। ਇਸ ਦਾ ਉਚਾਰਨ ਹੈ ਵੇਖੋ ਜੇ ਕਿਉਣ, ਜੇ ਕਿਉਣ, ਕਿ ਜੱਜੇ ਨੂੰ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਜੱਜੇ ਨੂੰ ਲਾਂ ਦੀ ਆਵਾਜ਼ ਨਾ ਉਚਾਰਨ ਹੋਵੇ। ਕਈ ਸੰਗਤਾਂ ਪੜ੍ਹ ਜਾਂਦੀਆਂ ਜੇ ਕਿਉਣ, ਜੇ ਕਿਉਣ ਨਹੀਂ ਪੜ੍ਹਨਾ, ਜੇ ਕਿਉਣ, ਜੇ ਕਿਉਣ, ਇਹ ਜਿਹੜਾ ਜੱਜਾ ਵੱਖਰਾ ਹੈ, ਸੰਬੰਧਕ ਪੜ੍ਹਨਾ ਹੈ। ਸੋ ਅੱਗੇ ਪਾਠ ਆਉਂਦਾ ਹੈ, ਜਾਂ ਸੁਦੋਸ ਤਾਂ ਲਹਿਣਾ ਟਿਕਿਓਣ। ਜਿਹੜਾ ਪਾਠ ਆਉਂਦਾ ਸੱਸੇ ਔਂਕੜ ਧੱਦੇ ਹੋੜਾ ਤੇ ਸੱਸੇ ਔਂਕੜ ਸੁਦੋਸ, ਇਹ ਅਧਕ ਲਾ ਕੇ ਕੱਸ ਕੇ ਬੋਲਣਾ ਸੁਦੋਸ, ਸੁਦੋਸ। ਤੇ ਅੱਗੇ ਟਿੱਕੇ ਆਉਣ ਪਾਠ ਆਉਂਦਾ ਸੰਗਤ ਜੀ, ਇਹ ਵੀ ਕੱਸ ਕੇ ਬੋਲਣਾ, ਉੱਤੇ ਅਧਕ ਲਾ ਕੇ ਪਾਠ ਇਕੱਠਾ ਹੈ, ਟਿੱਕੇ ਆਉਣ, ਟਿੱਕੇ ਆਉਣ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਆਪ ਜੀ ਨੇ ਇੰਨੇ ਮਹਿੰਗਾ ਸ਼ਬਦਾਂ ਦੀ ਸੰਥਿਆ ਆਪ ਜੀ ਨੇ ਸਰਵਣ ਕਰ ਲਈ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਸਹਿਸਕ੍ਰਿਤੀ ਭੱਟਾਂ ਦੇ ਸਵਈਏ, 52 ਅੱਖਰੀ, ਸੁਖਮਨੀ ਸਾਹਿਬ, ਗਾਥਾ, ਪਦਾ ਗੂਜਰੀ ਰਾਗ ਦਾ, ਤਲਾਂਗ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ, ਜਾ ਕੇ ਸੁਣ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।